ਮੈਂ ਅੱਜ ਮਹਾਮਾਈ ਦਾ ਆਸ਼ੀਰਵਾਦ, ਮਾਤਾ ਦਾ ਆਸ਼ੀਰਵਾਦ ਲੈਣ ਆਇਆ ਹਾਂ, ਜਿਹੜੀ ਨਵੀਂ ਜ਼ਿੰਮੇਵਾਰੀ ਸਾਨੂੰ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਦਿੱਤੀ ਹੈ ਪਟਿਆਲੇ ਦੇ ਮੁੱਖ ਸੇਵਾਦਾਰ ਦੇ ਤੌਰ ਤੇ ਕੰਮ ਕਰਨ ਦਾ। ਅੱਜ ਅਸੀਂ ਸ਼੍ਰੀ ਮੋਦੀ ਸਰਕਾਰ ਦੁਆਰਾ ਜਿਹੜੀ ਮੋਦੀ ਗਰੰਟੀ ਦੇ ਤਹਿਤ ਜਿਹੜਾ ਸੰਕਲਪ ਯਾਤਰਾ ਜਿਹੜੀ ਵਿਕਸਿਤ ਭਾਰਤ ਦੇ ਵਿੱਚ 200 ਦੇ ਕਰੀਬ ਜਿਹੜੇ ਲਾਭ ਹਨ, ਉਹਨਾਂ ਨੂੰ ਪਹੁੰਚਾਉਣ ਦਾ ਜਿਹੜਾ ਸਾਡਾ ਮੁੱਖ ਕੰਮ ਹੋਏਗਾ। ਇਸ ਦੇ ਨਾਲ ਹੀ ਅਸੀਂ ਜਿਹੜਾ 22 ਜਨਵਰੀ ਨੂੰ ਜਿਹੜਾ ਇਤਿਹਾਸਕ ਦਿਨ, 500 ਸਾਲ ਤੋਂ ਜਿਹਨਾਂ ਵਾਸਤੇ ਸਾਰਿਆਂ ਨੇ ਇੰਤਜ਼ਾਰ ਕੀਤੀ, ਉਸ ਦੇ ਵਾਸਤੇ 22 ਜਨਵਰੀ ਦੇ ਦਿਨ ਅਸੀਂ ਹਰੇਕ ਮੰਦਰ, ਹਰੇਕ ਘਰ ਤੱਕ ਜਿਹੜੀ ਭਗਵਾਨ ਰਾਮ ਦੀ ਪਹੁੰਚ, ਜਿਹੜਾ ਉਹਨਾਂ ਦਾ ਇਨਵੀਟੇਸ਼ਨ ਤੇ ਉਹਨਾਂ ਦੀ ਜਿਹੜੀ ਸ਼ਮੂਲੀਅਤ ਜਿਹੜੀ ਹੈਗੀ ਇਸ ਮਹਾਨ ਜੱਗ ਦੇ ਵਿੱਚ ਸਾਰੇ ਮੰਦਰ, ਸਾਰੇ ਲੋਕ ਆਪਣੇ ਆਪਣੇ ਤਰੀਕੇ ਨਾਲ ਕਰ ਰਹੇ ਹਨ, ਉਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਕਰਨਾ, ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਜ਼ਿੰਮੇਵਾਰੀ ਵੀ ਅਸੀਂ ਜਿਹੜੀ ਹੈਗੀ ਉਸ ਦੇ ਵਾਸਤੇ ਮਾਤਾ ਦੇ ਦਰਬਾਰ 'ਚ ਤਾਕਤ, ਮਹਾਮਾਈ ਦਾ ਆਸ਼ੀਰਵਾਦ ਲੈਣ ਵਾਸਤੇ ਸਾਰੇ ਅਸੀਂ, ਸਾਡੀ ਸਮੂਹ ਲੀਡਰਸ਼ਿਪ ਹਾਜ਼ਰ ਹੋਈ।
ਇਲੈਕਸ਼ਨਾਂ ਬਾਰੇ ਜਾਣਕਾਰੀ ਐਮਪੀ ਦੇ ਜਿਹੜੇ ਆਉਣ ਵਾਲੇ।
ਆਉਣ ਵਾਲੇ ਇਲੈਕਸ਼ਨ ਜਿਹੜੇ ਹਨ, ਸਪਸ਼ਟ ਦਿਖਾਈ ਦੇ ਰਹੇ ਕਿ ਅੱਜ ਦੇਸ਼ ਦੇ ਵਿੱਚ ਜੋ ਮਾਹੌਲ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਸਪਸ਼ਟ ਗਵਰਨਮੈਂਟ ਬਣਨ ਜਾ ਰਹੀ ਹੈ ਸ਼੍ਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ, ਤੇ ਉਸ ਦੇ ਨਾਲ ਹੀ ਪੰਜਾਬ ਦੇ ਵਿੱਚ ਵੀ ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਜਿਹੜੀ ਡਬਲ ਇੰਜਨ ਦੀ ਸਰਕਾਰ ਬਣਾ ਕੇ ਅਸੀਂ ਪੰਜਾਬ ਦੇ ਜਿਹੜੇ ਸਾਡੇ ਮੁੱਦੇ ਹਨ, ਚਾਹੇ ਸਾਡੇ ਅੱਜ ਪੰਜਾਬ ਦੇ ਖਾਦ ਦੀ ਗੱਲ ਆਉਂਦੀ ਹੈ, ਚਾਹੇ ਬਿਜਲੀ ਦੀ ਗੱਲ ਹੈ, ਚਾਹੇ ਪਾਣੀ ਦੀ ਗੱਲ ਹੈ, ਚਾਹੇ ਜਿਹੜੇ ਕਿਸਾਨੀ ਜਿਹੜੇ ਕਰਜ਼ੇ ਹਨ, ਇਹ ਸਾਰਾ ਕੁਝ ਕੇਂਦਰ ਸਰਕਾਰ ਦੇ ਨਾਲ ਲੱਗਿਆ ਪਿਆ। ਬੈਂਕ ਤੱਕ ਸਾਡੇ ਕੇਂਦਰ ਸਰਕਾਰ ਕੋਲ ਹਨ। ਹਰੇਕ ਪੰਜਾਬ ਦੇ ਨਾਗਰਿਕ ਨੂੰ ਇਸ ਚੀਜ਼ ਦੀ ਜਾਣਕਾਰੀ ਹੈ ਕਿ ਜਦੋਂ ਤੱਕ ਅਸੀਂ ਕੇਂਦਰ ਦੇ ਨਾਲ ਮਿਲ ਕੇ ਆਪਣੀ ਅਸੀਂ ਦੇਖ ਰਹੇ ਹਾਂ ਕਿ ਜਿੱਥੇ ਜਿੱਥੇ ਕੇਂਦਰ ਦੇ ਪ੍ਰਦੇਸ਼ ਦੇ ਵਿੱਚ ਸਰਕਾਰਾਂ ਇਕੱਠੀਆਂ ਹਨ, ਉੱਥੇ ਵਿਕਾਸ ਵੱਧ ਹੋ ਰਿਹਾ ਹੈ। ਅੱਜ ਕਿਤੇ ਨਾ ਕਿਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਕੇਂਦਰ ਦਾ ਜਿਹੜਾ ਹਜ਼ਾਰਾਂ ਕਰੋੜ ਰੁਪਏ ਜਿਹੜਾ ਵਾਪਸ ਜਾ ਰਿਹਾ, ਉਹ ਵਰਤੋਂ ਦੇ ਵਿੱਚ ਨਹੀਂ ਆ ਰਿਹਾ। ਉਹ ਸਾਰਾ ਜਿਹੜਾ ਹੈਗਾ ਸਾਡਾ ਭਵਿੱਖ ਜਿਹੜਾ ਕਿਤੇ ਨਾ ਕਿਤੇ ਸਾਡਾ ਕੇਂਦਰ ਦੇ ਨਾਲ ਜੁੜਿਆ ਹੋਇਆ ਹੈ ਤੇ ਪੰਜਾਬ ਦੇ ਲੋਕ ਬੜੇ ਕਾਹਲੇ ਹਨ ਕਿ ਕਦੋਂ ਇਲੈਕਸ਼ਨ ਹੋਣ ਤੇ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਦੇ ਨਾਲ ਵੀ ਪੰਜਾਬ 'ਚ ਬਣਾਈਏ।
भारत माता की जय।
ਨਵਾਂ ਸਾਲ ਆ ਰਿਹਾ, ਇਸ ਬਾਰੇ ਹੋਰ ਐਲਾਨ।
ਸਾਰਿਆਂ ਨੂੰ ਮੈਂ ਨਵੇਂ ਸਾਲ ਦੀ ਆਪਣੇ ਵੱਲੋਂ, ਆਪਣੇ ਸਮੂਹ ਭਾਰਤੀ ਜਨਤਾ ਪਾਰਟੀ ਪਰਿਵਾਰ ਵੱਲੋਂ ਮੁਬਾਰਕਬਾਦ ਦਿੰਦਾ ਹਾਂ ਤੇ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਸਾਰਿਆਂ ਦੀ ਸਿਹਤ, ਸਾਰਿਆਂ ਦੇ ਵਪਾਰ ਜਿਹੜੇ ਹਨ ਵੱਧਦੇ ਫੁੱਲਦੇ ਰਹਿਣ, ਸਿਹਤ ਅੱਛੀ ਰਹੇ ਤੇ ਸਭ ਦੀ ਮਨੋਕਾਮਨਾ ਭਗਵਾਨ ਰਾਮ ਪੂਰੀ ਕਰਨ। ਇਸ ਚੀਜ਼ ਦੀ ਮੈਂ ਸਾਰਿਆਂ ਨੂੰ ਭਗਵਾਨ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਤੇ ਸਾਰੇ ਮਿਲ ਕੇ ਭਾਰਤ ਮਾਤਾ ਕੀ ਜੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਰੇ ਮਿਲ ਕੇ ਅਸੀਂ ਜਿਹੜਾ ਹੈਗਾ ਆਉਣ ਵਾਲਾ ਸਾਲ ਮਨਾਈਏ।